ਇੱਕ ਬੱਕਰੀ ਹੋ ਗਈ, ਇੱਕ ਮੱਖੀ ਚੀਨੀ ਬੱਕਰੀ ਹੋ ਗਈ।
ਲਿਆ ਉਰਾਂ ਫੜ ਕੇ। ਇੰਨੀਆਂ ਜਿਹੀਆਂ ਚੀਜ਼ਾਂ ਵੀਡੀਓ ਚੋਂ ਕੱਢ ਦਿਆ ਕਰੋ।
ਉਹਦੇ ਵਿੱਚ ਤਿੰਨ ਬੱਚੇ ਆ, ਇਹਦੇ ਵਿੱਚ ਦੋ ਆ। ਇਹ ਤਾਂ ਪਹਿਲੇ ਸੂਏ ਹੀ ਆ ਯਾਰ ਚਾਚਾ।
ਆ ਪੂਰੇ ਦੰਦ, ਪੂਰੇ ਦੰਦ, ਪੂਰੇ ਦੰਦ।
ਇਹ ਪੂਰੇ ਕਰਕੇ ਪਹਿਲੇ ਸੂਏ ਆ।
ਆ ਬੱਕਰੀ ਬੋਡੀ ਹੈ।
ਹਾਂ, ਦੋ।
ਫਿਰ ਦੰਦ ਹੈ, ਕੋਈ ਅੱਠ ਦੰਦ ਹੈ।
ਹਾਂ ਹਾਂ ਹਾਂ।
ਦੋ ਬੱਕਰੀਆਂ ਹੈ।
ਹਾਂ।
ਪੈਸੇ।
ਦੋਵਾਂ ਦੀ। ਇਹਦੇ ਥੱਲੇ ਬੱਚੇ ਕਹੇ ਨੇ ਰਮਜ਼ਾਨ?
ਪੰਜ ਨੇ ਦੋਨਾਂ ਦੇ ਥੱਲੇ।
ਅੱਛਾ।
ਆ ਦੇ ਬੱਚੇ ਪੂਰੇ ਪਾ ਲਿਆ ਹੋਇਆ।
ਹੈਲੋ, ਹਾਂ ਬਾਈ, ਮੈਂ ਮੰਡੀ।
ਕੋਈ ਨਹੀਂ, ਸਾਰਾ ਦੱਸਿਆ ਯਾਰ।
ਤੇ ਦੱਸ ਦੇ।
ਮੈਂ ਲੱਖ ਮੰਗਿਆ ਸੀ, ਤੇਰੇ ਕਹਿੰਦੇ 85,000 ਦੀ ਜੋੜੀ ਦੇ ਦਾਂਗੇ।
ਕਿੰਨੇ ਕੀ ਲਾਇਆ?
ਕੁਝ ਨਹੀਂ ਲਾਇਆ ਹਲੇ।
ਲਾ।
ਬੱਕਰੀ ਵੇਖ, ਨਹੀਂ ਲਾਂਦਾ। ਪਹਿਲਾਂ ਬੱਕਰੀ ਵੇਖ, ਬੋਡੀ ਬੱਕਰੀ ਹੈ।
ਬੋਡੀ ਹੈ।
ਬੋਡੀ ਹੈ ਨਾ?
ਹਾਂ।
ਉਹ ਜਾਂ ਮੁੱਲ ਕਰਦੇ, ਪੈਸੇ ਲੈ ਤੇ ਪੈਸੇ ਦੇ।
ਦੋਵਾਂ ਦਾ ਦੁਬਾਰੇ ਮੁੱਲ ਕਰ ਦੇ।
ਕੋਈ ਗੱਲ ਨਹੀਂ, ਤੂੰ ਆਪੇ ਬਸ ਆਪੇ ਪੱਕਾ ਲਾਵੇਂਗਾ ਯਾਰ, ਕਹਿਣ ਦੀ ਲੋੜ ਨਹੀਂ। ਬੱਚੇ ਵੀ ਪੰਜ ਨੇ, ਹੁਣ ਬੱਚੇ ਵੀ ਦੇਖ ਲੈ, ਬੱਚੇ ਵੀ ਕਿੱਡੇ ਕਿੱਡੇ ਯਾਰ ਪਾਲੇ ਹੋਏ ਫਿਰ ਹੁੰਦਾ।
ਪਰ ਤੂੰ ਪੰਜਵਾਂ ਬੱਕਰਾ ਰੱਖ ਲੈ, ਚਾਰ ਦੇ ਦੇ, ਤੂੰ ਇੱਕ ਰੱਖ ਲੈ।
ਉਹ ਤੂੰ ਪੰਜ ਆਏ ਕਿ ਕਿਉਂ ਰੱਖ ਮੇਰੇ ਨਾਲ ਸੁਣ, ਲੋਕ ਦੋ ਦੋ ਹੀ ਰੱਖ ਲੈਂਦੇ ਨੇ, ਜਿਹੜੇ
ਨਾ, ਪੰਜੇ ਦਵਾਂਗੇ ਓਏ। ਓਏ
ਸਾਲਾ ਵਿਆਹ
ਓਏ, ਪੰਜੇ ਦਵਾਂਗੇ ਓ ਰਮਜ਼ਾਨ,
ਤਿੰਨ ਹੁੰਦੇ ਨੇ ਅਗਲੇ ਇੱਕ ਇੱਕ ਰੱਖਦੇ ਆ।
ਰਹਿ ਜਾ 10 ਦਿਨ।
ਆਪਾਂ ਪੰਜੇ ਦਵਾਂਗੇ।
ਉਹੀ ਗੱਲ ਹੈ ਤੇ ਤੈਨੂੰ ਕੋਈ ਬੰਦਾ ਮਿਲਦਾ ਤਾਂ ਜਿਹੜਾ ਜਿੰਨੇ ਨਾਲ ਉਹਨਾਂ ਦੇ ਦੋ ਦੇ ਨਾਲ ਦਿੰਦਾ। ਸਹੀ ਗੱਲ ਕੀ ਨਹੀਂ? ਅਗਲੇ ਦੋ ਹੁੰਦੇ ਤੇ ਉਹਦੇ ਵਿੱਚੋਂ ਵੀ ਇੱਕ ਰੱਖ ਲੈਂਦੇ ਆ।
ਬਰਾਤ ਸੀ ਵੀਰੇ।
ਓਏ ਨਹੀਂ, ਬਰਾਤ ਤਾਂ ਹੈਗੇ ਨਹੀਂ, ਫਿਰ ਸਾਲਾ 10 ਦਿਨ ਦਾ ਮੌਜ ਕਰ ਲੈ ਥੋੜੀ। ਕੀ ਲੈ
ਬੱਕਰੀਆਂ ਲੈਣਾ ਮੱਖੀ ਚੀਨੀ।
ਦੇ ਦੇ ਯਾਰ।
ਨਹੀਂ, ਆਪਾਂ ਤਾਂ ਮੰਦੀ ਕਾਹਦੇ
ਉਹ ਪੰਜੇ ਦਵਾਂਗੇ ਬੱਚੇ, ਦੋਵਾਂ ਦਾ ਮੁੱਲ ਕਰ।
ਬਸ ਦੱਸ ਦੇ ਆਪੇ, ਇਹਨੇ ਆਪੇ ਇਹਨੂੰ ਪੁੱਛ ਲੈ ਬਸ।
ਤੂੰ ਦੁਬਾਰੇ ਹਿਸਾਬ ਨਾਲ ਮੁੱਲ ਮੰਗ।
ਤੂੰ ਇੱਕੋ ਹੀ ਗੱਲ ਦੱਸ ਦੇ ਯਾਰ, ਤੂੰ ਤਾਂ ਯਾਰ ਉਹੀ ਗੱਲਾਂ ਕਰਾ ਦਿੰਦਾ, ਸੌਦਾ ਕਰਨ ਵਾਲਾ ਬਸ ਤੂੰ ਤੂੰ
ਮੈਂ ਤਾਂ ਬੋਲਿਆ ਹੀ ਨਹੀਂ ਭਰਾ।
ਤੂੰ ਪੈਸੇ ਦਾ ਲਾ ਫਿਰ ਆਪਾਂ ਲਾਈਏ।
ਆਪੇ ਦੱਸ ਦੇ ਬਸ, ਗੱਲ ਖਤਮ।
ਮੈਂ ਲਾਈ, ਮੈਂ ਬੈਠਾ, ਰਾਜੂ ਆ ਗਿਆ ਨਾ, ਆ ਜਾ।
ਹਾਂ
ਪਰਾਂ ਹੋ ਕੇ ਸੁਣੀ ਮਰ ਜਾ ਰਮਜ਼ਾਨ। ਉਹ ਤੈਨੂੰ ਕਿਹਦੇ ਗੱਲ ਕਰ ਰਹੇ ਆ ਕੋਈ ਸੁਣ ਲੈ।
ਮੰਗਿਆ ਕੀ ਹੈ? ਉਹ ਮੰਗਿਆ ਕੀ ਹੈ?
ਹਾਂ, ਕਿੱਧਰ ਗਿਆ ਓਏ? ਕਹਦੇ ਕਰਦੇ ਆ ਕੌਣ?
ਦੋ ਬੱਕਰੀਆਂ, ਪੰਜ ਬੱਚੇ, ਬੱਚੇ ਵੀ ਪਦਾਮ ਵਾਲੀ ਗੱਲ ਨਹੀਂ, ਠੀਕ ਠਾਕ।
ਹਾਂ,
ਮੋਡੀ ਬੱਕਰੀ ਰੱਜ ਕੇ, ਕਿੰਨਾ ਦਾ ਮਾਲ ਹੈ।
ਇਹ ਆ ਬੌਡੀ ਹੈ, ਆ ਜਵਾਨ ਹੈ ਥੋੜੀ ਜੀ।
ਹੂੰ,
45,000 ਰੁਪਇਆ ਦਿੰਦਾ ਤੈਨੂੰ।
ਠੀਕ ਹੈ।
ਕਿਉਂ ਜਿਹੜਾ ਅਗਲੇ ਨੇ ਕਿਹਾ ਮੈਂ ਤਾਂ ਉਹੀ ਕਹਿਣਾ ਹੈ।
ਨਹੀਂ, 2 ਮਿੰਟ ਹੋਰ ਰੁਕੋ, ਮੈਂ ਬਸ।
ਨਹੀਂ ਨਹੀਂ ਰਾਜੂ, ਤੈਨੂੰ ਪਤਾ ਨਾ, ਇੰਨੇ ਦੇ ਬੱਚੇ ਵੇਚ ਲਊਂਗਾ ਜਿਹੜੇ ਪੰਜ ਬੱਚੇ ਨੇ।
ਇਹ ਬੱਕਰੀ
ਹਾਂ,
ਇੱਧਰ ਹੋ ਜਾ।
ਰੋ ਮੈਂ ਗੁਟਕਾ ਖਾ ਗਿਆ, ਮਧੂ ਖਾ ਗਿਆ।
ਉਹ ਆ ਜਿਹੜੇ ਆ ਪੁੜੀਆਂ ਖਾਂਦਾ, ਪੁੜੀਆਂ ਕਰਕੇ ਮੁੜਦਾ ਆਉਂਦਾ, ਪੁੜੀਆਂ ਜੰਮਦੀਆਂ ਨੇ ਗੱਲ 'ਚ।
ਦੋਏ ਨੇ, ਆ ਜਮਾ ਬੁੜੀ ਆ, ਜਵਾਨ ਹੈ।
ਇਹਦੇ ਬੱਚਿਆਂ ਦੇ ਦੁੱਧ ਪਿਲਾਤੇ, ਆਪਾਂ ਨੇ ਕੋਈ ਅਫਸਰ ਲਾਇਆ।
ਕੋਈ ਹੋਰ ਦਮ ਮਾੜਾ ਮੋਟਾ ਭਾਈ ਤੇਰੇ ਚ?
ਲਾ ਲੈ।
ਤੂੰ ਵੀ ਸਹੀ ਦੱਸ ਦੇ।
ਬਾਹਲਾ ਫਰਕ ਹੈ ਯਾਰ, ਐਵੇਂ ਇੰਨਾ
ਕਿੰਨਾ
ਤੂੰ ਇੱਕੋ ਹੀ ਦੱਸ ਦੇ।
ਫਰਕ ਚੱਲਦਾ ਨਹੀਂ, ਆਪ ਤੋਂ ਵੀ ਵੱਧ ਫਰਕ ਹੋ ਗਿਆ।
ਫਰਕ ਹੈ? 50,000 ਦੀਆਂ ਬੱਕਰੀਆਂ ਦੇ।
ਚੱਲ ਜਿਹੜੀ ਇਹਨੇ ਕਹਿਤੀ, ਮੈਂ ਵੀ ਉਰੀ ਕਹਿਣੀ ਸੀ, ਮੈਂ ਵੀ ਕਹਿਤੀ, ਇਹਨੇ ਕਹਿਤੀ।
ਨਹੀਂ,
ਹੈ?
ਹੈਲੋ।
50,000 ਦੀਆਂ ਬੱਕਰੀਆਂ ਦੇ।
ਨਹੀਂ ਬਣਦਾ।
ਰੁਕੋ ਰੁਕੋ ਰੁਕੋ, 10 ਮਿੰਟ
ਹੋਰ ਕਸਰ ਕਾਦੀ ਰਹਿ ਗਈ?
ਨਹੀਂ ਨਹੀਂ, ਬਹੁਤ ਬਾਪਾ ਵੀ
ਰੁਕੋ।
ਮੇਰੇ ਕੰਨ 'ਚ ਦੱਸ ਦੇ।
ਮੈਂ ਦੱਸਤਾ ਯਾਰ, ਆਪਾਂ ਇੰਨਾ ਪਕਾਈ ਕਰਦੇ ਹੈ ਨਹੀਂ।
ਹੋ।
ਰਾਜੂ, ਇੱਕ ਗੱਲ
ਹਾਂ, ਇਹ ਹੁਣ
मैं सौदे में हूँ अभी।
ਇਹ ਗੱਲ ਕਹਿ ਦੇ, ਮੂੰਹ ਨਾਲ ਬੋਲ ਤਾਂ ਸਹੀ।
ਸੌਦਾ ਕਰਾਉਣ ਲੱਗ ਗਿਆ।
ਬੋਲ ਤਾਂ ਸਹੀ।
ਮੈਂ ਇਹਨੂੰ ਸਾਰਾ ਗੱਲ ਦੱਸਦਾ, ਇਹ ਤਾਂ ਹੁਣ ਸੌਦਾ ਕਰਾਉਣ ਲੱਗ ਗਿਆ। ਸੌਦਾ ਕਰਾਉਂਦਾ ਤਾਂ ਮੈਂ 1.5 ਲੱਖ ਮੰਗਣਾ ਸੀਗਾ, ਫਿਰ ਤਾਂ ਸਹੀ ਰਹਿੰਦਾ।
ਤੇ ਮੈਂ ਤੇਰੇ 25 ਲਾਂਦਾ, ਫਿਰ ਫਾਇਦਾ ਕੀ ਹੁੰਦਾ?
ਇਹ ਤਾਂ ਹੁਣ ਦੁਬਾਰਾ ਹੀ- ਤੂੰ ਲਾ ਦੇ, ਤੂੰ ਹੁਣ ਵੀ 5 ਲਾ।
ਤੂੰ ਡੇਢ ਮੰਗ 25 ਲਾਂਦਾ, ਹੁਣ ਤੇਰਾ ਸੌਦਾ ਰਲਿਆ ਮਿਲਿਆ ਪਿਆ ਤਾਂ ਗੱਲ ਕਰ।
ਇਹਨੂੰ ਕਾਹਦਾ ਰਾਲ ਮੈਂ ਲਿਆ ਪਿਆ, ਤੈਨੂੰ ਵੀ ਪਤਾ।
ਇੱਧਰ ਰਾਜੂ ਨਾਲ ਗੱਲ ਕਰ।
ਜੇਕਰ ਤੂੰ ਮੇਮਣੇ ਵੇਚ ਲੈਂਦਾ 20-20 ਹਜ਼ਾਰ ਤੇ ਮੈਂ ਵੀ ਮੇਮਣੇ ਵੇਚ ਦਿੰਦਾ ਘਰੇ 20 ਦੇ।
ਟਾਈਮ ਹੁੰਦਾ ਓਏ ਓਏ ਓਏ, ਟਾਈਮ ਹੁੰਦਾ ਸੌਦੇ ਦਾ।
ਗੱਲ ਸਹੀ ਹੈ ਨਾ, ਤੈਨੂੰ ਵੀ ਪਤਾ। ਉਹ ਨਹੀਂ ਨਹੀਂ ਨਹੀਂ, ਇਹ ਤਾਂ ਬਾਹਲਾ ਫਰਕ ਹੈ।
ਦੱਸ ਦੇ ਮੈਨੂੰ, ਨਾ ਕੰਨ 'ਚ ਦੱਸ ਦੇ।
ਨਹੀਂ ਫਰਕ ਹੈ, 80,000 ਦੇ ਦਾਂਗੇ, ਉਸ ਤੋਂ ਘੱਟ ਨਹੀਂ। ਬੱਕਰੀਆਂ ਨੇ ਬੱਚੇ ਤਾਂ ਦੇਖ ਲੈ ਕਿੱਡੀਆਂ
80 ਦੀਆਂ ਤਾਂ ਨਹੀਂ ਵਿਕਦੀਆਂ। ਉਹ ਦੇਖੇ ਨੇ ਮੈਂ, 80 ਤੇ ਆ ਗਿਆ ਬਈ, ਕਹਿੰਦਾ 80 ਤੋਂ ਘੱਟ ਨਹੀਂ ਦਿੰਦਾ।
ਬੱਚੇ ਨਹੀਂ ਦੇਖੇ ਤੂੰ।
ਹੁਣ ਕੀ ਕਰਾਂ?
ਲਾ ਪੈਸੇ।
50 ਤਾਂ ਲਾਤਾ,
ਗਲਾ ਹਿਲਾਉੜਾ ਲੈ।
ਪੈਸੇ ਲਾ ਦੇਣਾ। 50 ਤੇ ਦੋ ਦੀਆਂ ਦਿੰਨੇ,
ਉਹ ਨਹੀਂ, ਬਸ ਮੈਂ ਤੈਨੂੰ ਕਹਿ ਤਾ ਆਪਾਂ।
55 ਦੀਆਂ ਦਿੰਨੇ। ਫਿਰ ਹੁਣ ਕੀ ਕਰਾਂ ਭਾਈ?
ਯਾਰ ਰਾਹ ਦਿਆ ਕਰ ਬੜੇ ਭਾਈ, ਬੜੇ ਪਤਾ ਕੀ ਵੇਚਣੀ ਹੁੰਦੀ ਆ ਦੇਖ।
ਉਹ ਰਾਹ ਦੇਤਾ ਯਾਰ। ਮੇਰੇ ਗੱਲ ਸੁਣ, ਮੇਰੇ ਗੱਲ ਸੁਣ, ਇਹ ਹੁਣ ਵੇਚ ਨਹੀਂ ਹੁੰਦੇ, ਤੈਨੂੰ ਵੀ ਪਤਾ ਹੋਣੀ ਹੈ।
ਮੈਂ ਦੇਖ ਪੰਜ ਉਹਨੇ ਪਾਦਾ, ਪੰਜ ਮੈਂ ਪਾਦਾ, ਅਸੀਂ ਪਾਈ ਜਾਵਾਂਗੇ ਬੈਠੇ।
ਇੰਨੇ ਕਹਿੰਦੇ ਯਾਰ ਪੰਜ ਬੱਚੇ।
ਮੇਰੀ ਗੱਲ ਤਾਂ ਸੁਣ ਲੈ।
ਮੇਰੀ ਬਾਤ ਸੁਣ ਓਏ, ਮੇਰੇ
ਰਾਹ ਦੇ ਮੈਨੂੰ।
ਬੱਕਰੀ ਦੇਖ, ਓਏ ਮੇਰੇ ਗੱਲ ਸੁਣ, ਇਹ ਹੁਣ ਅਗਰ ਫੰਡਰ
ਕਿੰਨਾ ਬੱਕਰੀ ਤੇ ਵੇਖ ਲੈ।
ਮੈਂ ਦੇਖ ਲਈ ਮੈंने, ਉਹ ਦੇਖੀ ਹੈ ਨਹੀਂ।
ਵੀ ਕਹਿ ਕੇ, ਮੇਰੇ ਗੱਲ ਸੁਣ ਇੱਕ ਮਿੰਟ, 5-5 ਹਜ਼ਾਰ ਦੇ ਬੱਚੇ ਲਾ ਲਾ, 25,000 ਦੇ ਬੱਚੇ ਵੇਚ, ਜਿਹਨੂੰ ਮਰਜ਼ੀ ਪੈ ਜਾਏ ਹਾਜੀ ਬੱਕਰੀਆਂ 30-35 ਹਜ਼ਾਰ ਨੂੰ ਫੰਡਰਾਂ ਦੇ ਦੇ ਯਾਰ, ਇਸ ਟਾਈਮ ਉਹੀ ਲਊਗਾ।
ਇੱਕ ਸੂਆ ਹੀ ਦਊਗਾ, ਜ਼ਿਆਦਾ ਜ਼ਿਆਦਾ ਇੱਕ ਸੂਆ ਦਿੰਦੀ ਹੈ ਬੱਕਰੀ।
ਫਿਰ ਤੂੰ ਕਿੱਥੇ ਫੇਰਦਾ ਯਾਰ ਦੱਸ?
ਪੰਜ ਬੱਚੇ ਨੇ।
ਪੰਜ ਬੱਚੇ ਨੇ ਯਾਰ, ਬੱਚੇ ਵੀ ਪੂਰੇ ਸਿਰੇ ਤੇ ਹੈ।
ਖਾਲੀ ਕਰਕੇ ਲਈ ਜਾਂਦਾ, ਮੇਰੇ ਬੱਕਰੇ ਦੇ ਭਰੋਸ ਹੁੰਦੀ। ਮੈਂ ਗੱਲ ਆਇਆ
ਮੈਨੂੰ ਪਤਾ ਹੈ।
ਹਾਂ, ਇਹਨੇ ਤਿੰਨ ਚੀਨੇ ਬੱਚੇ ਹੈ। और यार आप भी कोई मतलब है।
ਦੰਦ ਕੋਣੀ ਮੂੰਹ।
ਦੰਦ ਉਹੀ ਤਾਂ ਗੱਲ ਹੈ।
ਸਮਝਾਣ ਉਹ ਜੀ ਗੱਲ ਕਰਿਆ ਕਰ।
ਉਹ ਯਾਰ ਦਾਣੇ ਨਹੀਂ ਹੈ ਤੇ ਫਿਰ ਬੱਚੇ ਵੀ ਫਿਰ ਉਹ ਇਹ ਕੇ ਸੁਆ ਗਿਆ ਬਗੈਰ
ਇੱਕ ਸੂਆ ਦੇਗੀ ਨਾ, ਇੱਕ ਹੀ ਸੂਆ ਦਊਗੀ ਦੋ, ਬਸ ਇੰਨਾ ਬਹੁਤ ਹੈ।
ਉਹ ਰਸਤਾ ਦੇ ਦੇ, ਰਸਤਾ ਦੇ ਦੇ, ਰਸਤਾ
ਪਤਾ ਜੋ ਜਾ ਟੈਨਸ਼ਨ ਚਾਚਰ। ਉਹ ਰਾਸਤਾ ਤਾਂ ਪੂਰਾ ਦਿੱਤਾ ਯਾਰ।
ਰਸਤਾ ਲੈ ਤੂੰ, ਨਹੀਂ ਰਸਤਾ ਹੈ ਤੂੰ
ਉਹ ਰਾਸਤਾ ਪੂਰਾ ਦੇ।
ਜੀ, ਰਸਤਾ ਨਹੀਂ ਤੂੰ ਮੜ ਜਾ।
ਰਾਸਤਾ ਨਹੀਂ, ਰਾਸਤਾ ਤਾਂ ਖੁੱਲਾ ਹੀ ਹੈ। ਉਹ ਦੱਸਤਾ ਮੈਂ 80,000 ਦੇ ਦਾਂਗੇ, ਉਸ ਤੋਂ ਘੱਟ ਨਹੀਂ ਪੈਂਦਾ।
ਉਹ ਯਾਰ ਉਹ ਨਹੀਂ ਗੱਲ, ਪਤਾ ਕੀ ਦੇਖ, ਤੈਨੂੰ ਦਲਾਲੀ ਵਾਲਾ ਕੰਮ ਤਾਂ ਆ ਕਰ ਰਿਹਾ ਸੀ, ਦਲਾਲੀ ਲੈਣੀ ਉਹ ਬੰਦਾ ਲੈਣ ਵਾਲਾ ਬੈਠਾ ਰਿਹਾ ਦੇਖ, ਠੀਕ ਹੈ।
ਉਹ ਬੱਕਰੀਆਂ ਤੈਨੂੰ ਵੀ ਪਤਾ, ਸਾਨੂੰ ਵੀ ਪਤਾ ਨਾ। ਨਹੀਂ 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 ਨਹੀਂ, ਦਲਾਲੀ ਆਪਾਂ ਵੀ ਕਹੇ ਨਹੀਂ। ਨਹੀਂ ਨਹੀਂ ਨਹੀਂ, ਉਹ ਤੇ ਉਹਨੂੰ ਵੀ ਪਤਾ ਯਾਰ, ਉਹਨੂੰ ਸਾਰਾ ਵੀ ਪਤਾ ਉਹਨੂੰ। ਉਹ ਤਾਂ ਨੂੰ ਕਹਿੰਦਾ ਲਾ ਇਹ ਤਾਂ ਹੋਣੀ ਇਹ ਤੇ ਉਹ
ਬੱਚੇ ਦਿਖਾਓ ਪਹਿਲਾਂ ਤਾਂ, ਬੱਚੇ ਲਿਆਓ ਬੈਠੇ।
ਬਸ ਦੇਖ ਲੈ, ਬੱਚੇ ਦੇਖੇ ਹੋਏ ਨੇ।
ਬੱਚੇ ਤਾਂ ਵੱਡੇ ਵੱਡੇ ਯਾਰ, ਆਏ ਤਾਂ ਬੱਚੇ ਦੇਖਦਾ ਰਹੇ ਇੱਥੇ ਮੂਰੇ ਕਰਕੇ ਹੁਣ ਉਹ ਦੱਸ ਨੇ ਨਾ ਬੱਚੇ
ਰਾਹ ਦਿਆ ਕਰੋ, ਬਹੁਤ ਫਰਕ ਹੈ, ਪਤਾ ਕੀ ਰਾਹ ਦੇ।
ਰਾਹ ਦੇ,
ਰਾਹ ਹੀ ਦਿੱਤਾ ਹੁਣ ਯਾਰ, ਮੈਂ ਦੱਸ।
ਹਾਂ, ਮੋਟੀ ਬੱਕਰੀ ਹੈ, ਉਹ ਮੁੱਲ ਕਰ।
ਰਾਹ ਦੇ, ਇੱਕੋ ਹੀ ਰਾਹ ਦੇ ਹੁਣ ਮੈਨੂੰ, ਇੱਕੋ ਹੀ ਆ, ਇੱਕੋ ਹੀ ਰਾਹ ਦੇ।
ਮੇਰੇ ਗੱਲ ਸੁਣ, ਇਹ ਹੁਣ ਮੇਰੇ ਤੋਂ ਫੋਟੋ ਲਾਊਗਾ। ਮੇਰੇ ਗੱਲ ਸੁਣੇ, ਇੱਕ ਮਿੰਟ, ਇੱਕ ਮਿੰਟ, ਉੱਧਰ ਹੀ ਦੇ।
ਮੈਂ ਤਾਂ ਲਿਆ ਹੀ ਨਹੀਂ।
ਉਹ ਰਸਤਾ ਲੈ ਤੋ ਪੱਕਾ, ਹੋਰ ਰਸਤਾ ਲਈਏ ਤੋਂ ਫੇਰ ਤੁਰਾਂਗੇ ਕਦਾ ਕਦਾ।
ਬਾਹਰ ਕਿਹੜੇ ਚੰਗੇ ਬੱਚੇ ਮੰਡੀ ਹਾਲ ਤੇ।
ਮੈਂ ਤੈਨੂੰ ਕੋਈ ਇੱਕ ਬੱਚਾ ਚੰਗਾ ਪੂਰਾ ਖਲੀਦਾ ਤੈਨੂੰ ਲੱਗੇ ਤਾਂ ਹੱਥ
ਆ ਜਾ।
ਇੱਕ ਮਿੰਟ ਖੜ ਜਾ ਰਾਜੂ, ਤੇਰੀ ਦਲਾਲੀ ਲੈ ਲੂ ਮੇਰੀ।
ਲਾ ਰੱਖ
ਦੇਖ, ਉਰੇ ਆ ਜਾ।
ਕਰ ਲੋ, ਕਰ ਲੋ।
ਤੇਰੀ ਦਲਾਲੀ ਲੈ ਲੂੰ ਤਾਂ ਮਾਵਾਂਗੇ। ਉਰੇ ਆ ਜਾ, ਉਰੇ ਦਾ ਆ ਜਾ।
ਕਰ ਦੇ ਕਰੋ। ਤੇ ਆਪਣੇ
ਥੋੜਾ ਚੱਕੋ।
ਕਹਿੰਦਾ ਉੱਪਰ ਲਾ ਹੈਂਡ ਕਰੇ।
ਕੁਛ ਨਹੀਂ ਲਾਇਆ। ਨਾ ਨਾ, ਝੂਠ ਬੋਲੀ ਜਾਂਦਾ, ਕੁਛ ਨਹੀਂ ਲਾਇਆ। ਆਪਾਂ ਮੈਂ ਆਏ ਹੋਣਾ ਰਾਜੂ ਮੈਂ।
60 ਤੋਂ ਉੱਤੇ ਲਾਏ ਨੇ।
ਨਹੀਂ, ਵੀਡੀਓ ਹਾਂ ਕਹਿੰਦਾ 60 ਉੱਪਰ ਲਾਈ।
ਕਿੰਨੇ?
ਨਹੀਂ ਨਹੀਂ ਨਹੀਂ, ਉਹ ਇਸਨੇ ਮੈਨੂੰ ਕਿਹਾ ਬੱਕਰੀ ਹੈ ਤਿਆਰ ਹੈ ਦੇ, ਮਤਲਬ ਬੱਕਰੀ ਮੇਰੇ ਦੰਦ ਹੀ ਹੈ ਨਹੀਂ। ਮੈਂ ਕਿਹਾ ਯਾਰ ਰਾਜੂ ਕਿਤੇ ਦੰਦ ਹੀ ਨਹੀਂ।
ਦੰਦ ਨਹੀਂ।
ਫਿਰ ਆ ਕੇ ਕਹਿੰਦਾ ਯਾਰ ਥੋੜੇ ਦੰਦ ਦੰਦ ਵਿਖਾ ਦੇ ਮੈਨੂੰ। ਮੈਂ ਕਿਹਾ ਮੂੰਹ ਚ ਹੈ ਹੀ ਨਹੀਂ। ਮੈਂ ਤਾਂ ਅੱਗੇ ਤੈਨੂੰ ਪਤਾ ਮੇਰੇ ਕੋਲ ਬੱਕਰਾ ਚੰਗਾ ਹੈ।
ਮੈਨੂੰ ਪਤਾ ਹੈ, ਮੈਂ ਤਾਂ ਹੁਣ ਹਰ ਰੋਜ਼ ਤੇਰੇ ਨਾਲ ਕੰਟੈਕਟ ਮੇਰਾ ਹੈਗਾ, ਤੂੰ ਨਹੀਂ ਦੇਖਦਾ, ਮੈਂ ਤਾਂ ਦੇਖਦਾ।
ਮੈਂ ਦੋਸਤ ਮੈਂ ਇੱਕ ਵਾਰ ਬੱਕਰੀ ਕ੍ਰੋਸ ਹੋ ਗਈ ਨਾ, ਇੱਕ ਵਾਰ ਬੱਚਾ ਆ ਕੇ ਮੇਰੇ ਪੂਰੇ ਹੋ ਜਾਣਗੇ ਸਿਰਫ।
ਆ ਫੜ, ਆ ਫੜ ਲੈ ਹੁਣ, ਫੜ ਤਾਂ ਲੈ, ਆ ਫੜ।
ਕੋਈ ਨੀ, ਕੋਈ ਨੀ, ਉਹੀ ਦੱਸ ਦੇ। ਦੱਸ ਦੱਸ।
ਪੰਜ ਪਤਾ 60,000 ਦੀਆਂ ਬੱਕਰੀਆਂ ਹੋ ਗਈਆਂ।
ਨਹੀਂ।
ਉਹ ਬੱਸ ਕਰਿਆ ਕਰ, ਮੈਂ ਦਲਾਲੀ ਲੈਣੀ, ਦਲਾਲੀ ਇਹੀ
ਉਹ ਨਹੀਂ ਨਹੀਂ,
ਯਾਰ ਚੱਲ
ਲਊਗਾ।
ਉਹ ਨਹੀਂ,
ਮੌਕੀ ਬੱਕਰੀ ਹੈ, ਲੈ ਪਾਲੇ ਪੈਸੇ, ਲੈ ਪੈਸੇ
ਯਾਰ ਹੁਣ ਦੱਸ ਕੀ ਲੈ ਪੈਸੇ ਪਾ।
20,000 ਦੀਆਂ ਬੱਕਰੀਆਂ, 50,000 ਦੇ ਬੱਚੇ।
ਪੈਸੇ ਪਾ। ਇੱਧਰ ਕਿੱਧਰ ਭੱਜਦਾ ਤੂੰ?
ਲੈ ਪੈਸੇ
ਐ ਕਮਾਲ ਕਰਦਾ ਐ, ਕਿੱਥੇ ਭੱਜੇਗਾ ਤੂੰ?
ਉਹ ਨਹੀਂ ਨਹੀਂ ਨਹੀਂ, ਓਏ ਨਹੀਂ, ਭੱਜਦਾ ਨਹੀਂ, ਤੈਨੂੰ ਵੀ ਹੁਣ ਪਤਾ ਯਾਰ ਹੁਣ।
ਦੇ ਬੱਕਰੀਆਂ ਦੇ ਦੇ।
ਦੱਸ, ਬੱਕਰੀਆਂ ਦੇਣ ਵਾਲੀਆਂ ਗੱਲਾਂ ਕਰ।
ਸਾਢੇ 60,000 ਰੁਪਏ ਗਿਣਾ ਦੇ ਯਾਰ।
ਨਹੀਂ ਨਹੀਂ ਨਹੀਂ, ਉਹ ਨਹੀਂ ਚਾਚਾ।
60 ਲੈ। ਕਿਉਂ? ਹੋਰ ਗੱਲ ਕੀ ਹੋ ਗਈ?
ਓਏ ਕਾਤੋਂ ਲੱਗੇ ਤੇ ਮੈਂ ਇਹਨੂੰ ਦੱਸਤਾ ਬਈ ਆਪਾਂ ਐਵੇਂ ਯਾਰ ਕਾਸ਼ ਨੂੰ ਫਿਰ ਉਹੀ ਗੱਲ ਆ, ਫਿਰ ਕਾਸ਼ ਨੂੰ ਇੱਥੇ ਤੁਸੀਂ ਵੀਡੀਓ ਬਣਾਉਣ ਲੱਗਾ, ਮੈਂ ਤਾਂ ਕਹਿੰਦਾ ਚਲੋ ਕਿ ਆਪਣਾ ਪਰਦਾ ਬਸ ਕਰੋ ਆਪਣਾ, ਫਿਰ ਉਹ ਵੀ ਵੇਚਦੇ ਨੇ, ਆਪਾਂ ਤਾਂ
ਮੈਨੂੰ ਪਤਾ ਹੈ, ਉਹ ਬਸ ਚੁੱਪ, ਪਰਦਾ ਨਾ ਬਸ ਕਰੀ। ਓਏ ਗੱਲ ਸੁਣ ਬਾਈ, ਓਰੇ ਆ। ਓਏ ਉਰਾ ਹੱਸ ਕੇ ਗੱਲ ਨਾ ਕਰ ਓਏ, ਹੱਸ ਕੇ ਗੱਲ ਨਹੀਂ ਕਰਿਆ ਕਰਦੇ, ਰੋਬ ਨਾਲ ਗੱਲ ਕਰ ਜੇ ਮਾਲ ਵੇਚਦਾ ਤੂੰ।
ਸੋਚਦੇ ਆ। ਨਹੀਂ ਨਹੀਂ ਨਹੀਂ, ਰੋਬ, ਓਏ ਰੋਬ ਨਹੀਂ ਮਾਰਾ, ਆਪਾਂ ਕਹਿੰਦਾ ਚਲ ਉਹ ਵੀ ਵੇਚੂਗਾ, ਆਪਾਂ ਕਿਉਂ ਯਾਰ ਪਰਦਾ ਕਿਸੇ ਦਾ ਪਾਸ ਕਰਨਾ।
ਤੇਰਾ ਮਾਲ ਹੈ, ਤੂੰ ਰੋਬ ਨਾ ਵੇਚ। ਜਿਵੇਂ ਸ਼ਿੰਗਾਰ ਕਹਿੰਦਾ ਹੁੰਦਾ ਵੀ ਲੈਣੀਆਂ ਨੇ ਲਓ ਬਈ, ਨਹੀਂ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਠੀਕ ਹੈ।
ਆ ਮੈਂ ਬੱਕਰੀਆਂ ਹੁਣ ਤੈਨੂੰ ਵੇਚ ਦੂੰਗਾ, ਚੁੱਪ ਕਰ ਜੀ।
ਨਹੀਂ ਨਹੀਂ, ਵੇਚੇਗਾ ਫਿਰ ਬਸ ਆਪਾਂ ਤੈਨੂੰ ਪਤਾ।
ਮੈਂ ਆਪੀ ਵੇਚੂ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ ਇਹ। ਨਾ ਉਹਨੂੰ ਪਤਾ, ਨਾ ਤੈਨੂੰ ਪਤਾ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ ਇਹ। ਕਰਾਂ ਕੁਛ?
ਇਹ ਤਾਂ ਭੱਜਦਾ।
ਭੱਜਦਾ। ਮੈਂ ਤਾਂ ਕਹਿੰਦਾ ਸੀ ਭੱਜਣ ਨਾ ਆਏ ਦਈਏ।
50-50 ਦੇ ਬੱਚੇ ਤੇਰੇ ਕੋਲ ਵੀ ਆ ਜਾ, ਮੈਂ ਬਸਦਾ ਜਾਨ ਕਿੱਥੇ।
ਉਰੇ ਆ ਓਏ, ਲੈ ਉਰੇ ਆ। ਇੱਕ ਪੰਚਾਇਤ ਫੈਸਲਾ ਕਰਕੇ ਜਾਵਾਂਗੇ ਵਧੀਆ, ਜੇ ਤੈਨੂੰ ਚੰਗਾ ਲੱਗੇ। ਕਿਉਂ ਸ਼ਿੰਗਾਰ?
ਮੈਨੂੰ ਰਾਜੂ ਇੱਕ ਗੱਲ ਦਾ ਜਵਾਬ ਦੇ ਦੇ ਯਾਰ, ਬੱਕਰੀ ਬੋਡੀ ਹੈ ਜਮਾਈ।
ਹਾਂ, ਬੋਡੀ ਹੈ।
ਉਹ ਤੇ ਸਾਨੂੰ ਮੁੱਲ ਗਲਤ ਲਾਇਆ, ਸਹੀ ਲਾਇਆ? ਐਨੀ ਪਚੇਤੀ ਜੀ ਅਗਲੇ ਕਿਸੇ ਕਿਸੇ ਬੰਦੇ ਚ ਪੁੱਛ ਲੈ ਵੀ ਆਪਾਂ ਮੁੱਲ ਫਿਰ
ਸਹੀ ਹੈ। ਜਮਾ ਬੁੜੀ ਹੈ, ਜਮਾ ਬੁੜੀ।
ਤੂੰ ਯਾਰ ਬੁੱਢੀ ਆ, ਉਹਨੂੰ ਤੂੰ ਛੱਡ ਦੇ, ਛੱਡ ਦੇ ਤੂੰ ਉਹਨੂੰ।
ਜਮਾ ਬੁੜੀ ਹੈ ਬੱਕਰੀ, ਇੱਕ ਸੂਆ ਨਹੀਂ ਦਿੰਦੀ ਬੱਕਰੀ, ਹੋਰ ਇੱਕ ਸੂਆ ਦੋਗੀ ਜ਼ਿਆਦਾ ਜ਼ਿਆਦਾ।
ਉਹ ਗੱਲ ਆ ਯਾਰ, ਉਹਨੂੰ ਛੱਡ ਦੇ, ਇਹਨੂੰ ਛੱਡ ਦੇ, ਛੱਡ ਦੇ।
ਉਹ ਗੱਲ ਗੱਲ ਹੀ ਉੱਥੇ ਟਿਕੂਗੀ ਯਾਰ। ਦੋ ਦੰਦ ਚਾਰ ਦੰਦ ਦੀ ਬੱਕਰੀ ਹੈ, ਦੰਦ ਅੱਠ
ਓਏ ਪਤਾ
ਭੈਣ ਚੋ
ਵੀ ਨਹੀਂ ਉਸ ਤੋਂ ਵੀ ਸਹੀ ਵੀ ਯਾਰ।
ਕੀ ਗੱਲ ਹੈ, ਇਹੀ ਨਾ ਓ ਯਾਰ ਇਹੀ ਨਵੀਂ ਹੁੰਦੀ
20,000 ਦੇ ਦੇ ਬੱਚੇ ਨੇ।
ਓਏ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਨਾ।
20,000 ਦੇ ਬੱਕਰੇ ਨੇ ਬੱਚੇ ਨੇਗੇ।
ਆ ਮੈਂ ਵੇਚ ਦੂੰ।
ਰੱਖ ਰੱਖ, ਉਹਨੇ ਦੀਆਂ ਹੋ ਗਈਆਂ, ਰੱਖ ਉਹਨੇ
ਤੂੰ ਰੱਖ ਲੈ, ਤੂੰ ਰੱਖ, ਤੂੰ ਰੱਖ, ਬੱਚੇ ਰੱਖ।
ਮੈਂ ਕਿਉਂ ਰੱਖਣਾ?
ਦੀਆਂ ਹੋ ਗਈਆਂ,
ਇੰਨੇ ਬੰਦੇ ਸੁਣਦੇ ਕਿਹਾ ਤੱਕ
ਮੈਂ ਆਪਾਂ ਨਾਲ
ਉਹਨੇ
ਬੱਚੇ ਰੱਖ।
ਤੈਨੂੰ ਦੇਣਾ।
ਤੂੰ ਉਸ ਤੋਂ ਵੀ ਮੈਨੂੰ
ਦੀਆਂ ਹੋ ਗਈਆਂ ਜਿੰਨੇ ਕਿਹਾ ਤੈਨੂੰ।
ਓਏ ਮੇਰੇ ਗੱਲ ਸੁਣ,
ਤੂੰ ਉਸ ਤੋਂ ਵੀ ਮੈਨੂੰ 2 ਘੱਟ।
ਕਿਉਂ ਜੀ ਰਾਜੂ?
ਸਹੀ ਹੈ।
ਚੱਲ ਮੈਂ ਉਸੀ ਦਾ 20,000 ਦੇ ਬੱਚੇ ਰੱਖ ਲੈਣਾ, ਜਿੰਨਾ ਮੰਗਿਆ ਉਹਨਾਂ ਦੇ।
ਉਹਨੇ ਦੀਆਂ ਹੋ ਗਈਆਂ ਜਿੰਨੇ ਤੈਨੇ ਕਿਹਾ।
ਲੈ ਲੈ ਬੋਲ, ਜਿੰਨਾ ਮੰਗਿਆ ਉਹਨਾਂ ਦੇ ਇਹਨੂੰ।
ਚੱਲ ਰੱਖ ਲੈਣਾ ਮੈਂ, ਲੱਖ ਦੇ ਦੇ, ਮੈਂ ਰੱਖ ਲੈਣਾ 20,000 ਦੇ ਬੱਚੇ। ਗੱਲ ਸਹੀ ਕੀ ਨਹੀਂ?
ਓਏ ਨਹੀਂ, ਜਿੱਥੇ ਆ ਪਤਾ ਕੀ ਗੱਲ ਆ, ਰਾਜੂ, ਉਹ
ਫਿਰ ਉਹ ਹੁਣ ਕਹਿੰਦਾ
ਐ
ਰਮਜ਼ਾਨ
20,000 ਓਏ
ਮਾਰਨਾ, ਉਹ ਮਾਰਨਾ।
ਰਮਜ਼ਾਨ ਪਤਾ ਕੀ ਗੱਲ ਹੈ, ਰੋਟੀ ਦਾ ਤੇਰਾ ਵੀ ਹੱਲ ਹੋ ਜਾਵੇ, ਦੇਖ ਉਹਨੇ ਵੀ ਵੇਚਣੀ ਹੁੰਦੀ ਹੈ ਸਾਰਾ ਕੁਝ, ਤੈਨੂੰ ਵੀ ਪਤਾ।
ਮਾਰਨਾ ਨਹੀਂ ਫਿਰ ਤੇ ਉਹਨੂੰ, ਫਿਰ ਉਹੀ ਗੱਲ ਆ ਨਾ ਯਾਰ, ਹੁਣ ਉਹਨੂੰ ਵੀ ਪਤਾ ਯਾਰ।
ਉਰੇ ਆ।
ਦੋ ਤੇ 60 ਦੀਆਂ ਤੈਨੂੰ ਮਨਜ਼ੂਰ ਨੇ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਜਾਈਏ? ਜਾਈਏ?
ਹਾਂ ਹਾਂ, ਨਹੀਂ ਵੇਚ ਸਕਦੇ।
ਡੱਕਰ ਦੇ? ਨਹੀਂ ਵੇਚਣੀਆਂ?
ਨਹੀਂ।
ਤੈਂ ਲੈਣੀਆਂ ਨਹੀਂ ਭਾਈ ਹੁਣ?
ਤੀਜੀ ਲਾਣਾ, ਤੀਜੀ ਵੀ ਲਾ ਦੇ।
ਨਹੀਂ ਨਹੀਂ, ਤੀਜੀ ਦਾ ਪਹਿਲੇ ਜਿਹੜਾ ਲੇਬਰ ਦਾ ਹੋਰ ਲੇਬਰ।
ਇਹ ਵੀ ਲਾ ਦੇ। ਇਹ ਵੀ ਲਾ ਦੇ। ਹੈ?
ਤੀਜੀ ਦਾ ਵੀ ਲਾ ਦੇ।
ਲੈ ਬੱਕਰੀਆਂ ਲੈ ਕੇ ਦਿੰਨਾ ਹੁਣ ਤੈਨੂੰ, ਖਰਚਾ ਮਰ ਜਾ, ਉਹਦਾ ਹੱਥ ਕਰ ਓਏ।
ਕੋਈ ਨਹੀਂ।
ਲੈ ਵੇਚੀ ਨਾ ਵੇਚੀ, ਮਰਜ਼ੀ ਤੇਰੀ ਹੈ, ਸਾਡੀ ਨਹੀਂ। ਪੂਰੀਆਂ 65,000 ਦੀਆਂ ਬੱਕਰੀਆਂ ਹੋ ਗਈਆਂ, ਓਏ ਚੱਕ।
ਉਹ ਦੇ ਦੇ ਓਏ, ਉਹ ਦੇ ਦੇ ਰਮਜ਼ਾਨ, ਮੰਨ ਲਿਆ ਕਰ।
ਲੈ ਦੇ ਦੇ।
ਰਮਜ਼ਾਨ, ਮੰਨ ਲਿਆ ਕਰ ਗੱਲ, ਰਮਜ਼ਾਨ ਗੱਲ ਮੰਨ ਲਿਆ ਕਰ।
ਹੁੰਦਾ ਮੈਂ ਤੈਨੂੰ ਆਪਾਂ ਕਹਿੰਦੇ ਨਹੀਂ
ਰਮਜ਼ਾਨ ਓਏ, ਪਤਾ ਕੀ ਗੱਲ ਆ, ਨਹੀਂ ਲਾਇਆ।
ਉਹ ਦੇ ਦੇ।
ਮੂੰਹ ਕਰਾ ਦੇ ਮੂੰਹ ਤੇ।
ਹੁਣ ਤਾਂ ਦੇਣੀਆਂ ਨਹੀਂ।
ਸੌ ਲੱਗੇ ਪੁੱਛ ਲੈ ਇਹਨੂੰ ਵੀ, ਮੰਡੀ ਮੈਂ ਆ ਬੱਕਰੀਆਂ ਮੰਡੀ ਨਹੀਂ ਲੈ ਕੇ
ਬੁੜੀਆਂ ਨੇ ਬੁੜੀਆਂ।
ਓਏ ਬੁੱਢੀਆਂ ਕੋਈ ਚੱਕਰ ਨਹੀਂ, ਸੁਆ ਲੈ ਲਾਂਗੇ।
ਅੱਜ ਲੈ ਲੈ, ਕੱਲ ਇੱਕ ਹੀ ਦੇਖ ਤੈਨੂੰ
ਓਏ ਇੱਕ ਹੀ ਸੁਆ ਕਿਉਂ ਯਾਰ?
ਕਈਆਂ ਬੌਲੀ ਆ ਤੂੰ ਵੀ।
ਹੁਣ ਚਾਹੇ ਬਗੈਰ ਦੰਦਾਂ ਚ ਵੀ ਚਾਰ ਸੂਏ ਲੈ ਲਾ।
ਹੱਥ ਬੰਨੇ ਭਰਾਵਾ, ਮੈਂ ਤਾਂ ਬੋਲਿਆ ਹੀ ਨਹੀਂ ਅਜੇ ਵੀ। ਬਸ ਰਾਜ ਛੱਡ ਦੇ।
ਰਾਜੂ ਇੱਥੇ ਰੱਖੀ।
ਉਹ ਕਾਹਨੂੰ ਛੱਡ।
ਗਲਤ ਮੁੱਲ ਲਾਇਆ ਆਪਾਂ।
ਅਸੀਂ ਇਹ ਲਾਇਆ ਮੁੱਲ?
ਹਾਂ, ਨਹੀਂ ਆਪਾਂ ਗਲਤ ਲਾਇਆ ਯਾਰ, ਬੂੜੀ ਬੱਕਰੀ ਹੈ, ਦੰਦ ਹੈ ਨਹੀਂ ਲੱਗੇ ਤੇ ਮੁੱਲ ਨਹੀਂ ਲਾਇਆ ਆਪਾਂ।
ਨਾ, ਤੇਰੇ ਉੱਤੋਂ ਦੀ ਹੋ ਕੇ ਲਾਤਾ।
ਤੂੰ ਬੋਲੀ ਗਿਆ, ਆਪਾਂ 50 ਚੋਂ ਲੱਗਿਆ, 65 ਦਾ ਬੋਲਿਆ, ਬੰਦਾ ਘਟਿਆ ਹੀ ਨਹੀਂ, ਛੱਡ ਦੇ ਹੁਣ। ਇਸ ਤੇ ਬੱਕਰੀ ਹੈ ਨਹੀਂ, ਬੱਕਰੀ ਤਾਂ 60 ਦੇ ਉੱਤੇ ਵੀ ਹੈ ਨਹੀਂ।
ਚਲੋ ਤਾਂ ਭਾਈ ਤੁਸੀਂ ਗਾਹਕ ਹੋ ਯਾਰ, 5000 ਤੋਂ ਲਾਓ।
ਉਹ ਕਿਉਂ ਡੱਕਰਦਾ?
ਕੋਈ ਗੁੱਸਾ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨੀ।
ਨਗਦ ਨੋਟ ਵੱਟ ਲਾ ਤਾਜੇ ਤਾਜੇ। ਉਰੇ ਆ, ਉਰੇ।
ਆਪਾਂ ਵੀ ਯਾਰ ਲੈ ਕੇ ਆਉਨੇ ਆ ਤਾਜ਼ਾ ਤਾਜ਼ਾ ਦੇ ਕੇ ਦੱਸ ਐ ਬਸ ਕਹਿ ਤੇ ਯਾਰ ਆਪਾਂ
ਇੱਕੋ ਹੀ ਦੱਸੇ ਦੁਬਾਰੇ ਟੱਟੂ ਜਾਂ ਖੜਦਾ ਹੀ ਨਹੀਂ।
ਬਸ ਦੱਸ ਲੈ ਮੈਨੂੰ।
ਹਾਂ ਦੱਸ।
ਹੁਣ ਮੈਂ ਲੱਖ ਮੰਗਿਆ, ਲੱਖ ਤੇ ਵੀ 80,000 ਤੇ ਆ ਗਿਆ, ਹੱਲੇ ਵੀ ਗਏ ਕਹਿੰਦਾ 10।
ਦੱਸ, ਉਹ ਤੂੰ ਦੱਸ।
ਹੁਣ ਤੁਸੀਂ ਪਾਉਂਦੇ ਰੁਪਿਆ ਰੁਪਿਆ 100 100, ਫਿਰ ਉਹੀ ਪਾਉਂਦੇ ਆ ਫਿਰ।
ਮੈਂ ਤਾਂ ਪੰਜ ਪੰਜ ਪਾਇਆ, ਸੌ ਸੌ ਤਾਂ ਪਾਇਆ ਨਹੀਂ, ਸੌ ਸੌ ਤਾਂ ਪਾਇਆ ਵੀ ਨਹੀਂ, ਦੋ ਦੋ ਤਿੰਨ ਤਿੰਨ ਪਾਇਆ।
ਬੜਾ ਨਹੀਂ ਪਿਆ ਦੋ ਲੈਨੇ, ਇੱਕ ਆਹ, ਇੱਕ ਦੂਜੀ ਕਿਤੇ ਉਹ ਖੜੀ ਹੈ। ਹਾਂ,
ਉਹ
ਹਲੇ ਨਹੀਂ ਆਇਆ ਕੋਈ।
ਜੀ ਜੀ ਜੀ।
ਕਿੰਨੇ ਦੀਆਂ ਕਰ?
ਨਾ,
ਚੱਲ ਯਾਰ ਬਾਲਾ ਕਰਦਾ ਤੂੰ 2000 ਘੱਟ ਦੇ ਦੇ 80 ਤੋਂ, ਹੋਰ ਦੱਸ।
ਓਏ ਕਿੱਧਰ ਗਿਆ ਓਏ? ਭੱਜ ਤਾਂ ਨਹੀਂ ਗਿਆ?
ਅਜੇ ਪੈਸੇ ਛੱਡ ਦੇ, ਕਿਵੇਂ ਬਚ ਜਾਂਗੇ ਮੈਂ ਤੇਰੇ ਕੋਲੋਂ?
ਪੈਸੇ ਨਹੀਂ ਤੇਰੇ ਜਾਂਦੇ, 1 ਰੁਪਿਆ ਨਹੀਂ ਇਹਨਾਂ ਚੋਂ ਜਾਂਦਾ ਕਿਤੇ।
ਹਾਂ, ਫੇਰ ਕਿਵੇਂ ਬਚ ਜਾਂਗੇ?
ਲੈ ਫੜਾ ਰਾਜੂ।
ਹਾਂ ਲੈ ਕਰ ਨਿਮੇੜ ਦੇ, ਜਾਂ ਨਿਬੜ ਗਈਆਂ।
ਓਏ ਰਮਜ਼ਾਨ ਆਏ, ਇਹਨੂੰ ਮੂੰਹ ਕਰਾ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਮੈਨੂੰ ਬੱਕਰੀਆਂ ਦਿੰਦਾ ਕਿੰਨੇ ਦਿੰਦਾ ਬੋਲ।
ਨਹੀਂ ਨਹੀਂ, ਕੋਈ ਨਹੀਂ। ਉਹ ਯਾਰ ਕਹਿ ਤਾਂ ਦਿੱਤਾ, ਹੁਣ ਤੂੰ ਦੱਸ।
ਤੂੰ ਐਂ ਦੱਸ ਛੱਡ ਦੇ ਕਿ ਦਿੰਦਾ ਕਿੰਨੇ ਦਾ ਬਸ।
ਹੁਣ ਤੈਨੂੰ ਦੇਣਾ ਉਹ ਬੰਦਾ ਜਿਹੜਾ ਬੱਕਰੀਆਂ ਦੇਣਾ ਤਾਂ ਉਹਨੂੰ ਹੀ ਆ, ਦੇਣਾ ਤਾਂ ਉਹਨੂੰ ਹੀ ਆ।
ਮੈਂ ਇਹ ਨਹੀਂ ਲੈ ਰਿਹਾ, ਇੱਧਰ ਦੇਖ, ਇਹ ਨਹੀਂ ਲੈ ਰਿਹਾ ਇੱਧਰ। ਓਏ ਉਹਨੂੰ ਯਾਰ, ਉਹਨੂੰ
ਦੱਸ ਕਹਿੰਦਾ ਮੈਨੂੰ ਦੇ।
ਤੇ ਤੇਰੇ ਨਾਲ ਮੇਰੀ ਦੁਸ਼ਮਣੀ ਹੈ ਕੋਈ?
ਮੇਰੀ ਬਸ ਹੁਣ ਮੈਨੂੰ
ਫਿਰ ਦੁਸ਼ਮਣੀ ਨਹੀਂ ਯਾਰ, ਹੁਣ ਫਿਰ ਦੁਸ਼ਮਣੀ ਨਹੀਂ ਕਰਕੇ ਮੈਂ ਤੈਨੂੰ ਕਿਹਾ ਸੀ ਨਹੀਂ ਦੇਣਾ, ਨਹੀਂ ਦੇਣਾ ਹੁੰਦਾ ਫਿਰ ਮੈਂ ਲੱਖ ਕੇ ਤੈਨੂੰ ਕਹਿੰਦਾ ਮੈਂ ਉੱਤੋਂ ਕੱਟ ਦੇਣੀ ਨਹੀਂ।
ਫਿਰ ਇਹਨੂੰ ਗੱਲ ਮੁਕਾ, ਮੈਂ ਤੈਨੂੰ ਦੇਣੀ ਨਹੀਂ ਜਾਨਵਰ।
ਉਹ ਨਵੇਂ ਵਿਆਹ ਵਾਲਾ ਮੁੰਡਾ ਆਇਆ, ਭਰਜਾਈ ਤੈਨੂੰ ਦਵਾਇਆ ਦਊਗੀ ਨਾ ਤੇ
ਦੱਸ ਓਏ ਮੈਨੂੰ ਪਤਾ ਤਾਂ ਹੀ ਤਾਂ ਪਾਲਦੀ ਨਹੀਂ
ਇਹਨੇ ਹੱਥ ਪਾ
ਦੋ ਦੀ ਦਾ ਉਹ ਭੈਣ ਦੇ
ਮੈਂ। ਉਹ ਰੈਕੋਰਡਿੰਗ ਭਾਈ ਮੈਂ ਤਾਂ ਜਵਾਬ ਵੀ ਨਹੀਂ ਦਿੱਤਾ, ਡਰਦਾ ਤੇ ਮੈਂ ਤਾਂ ਘਰੇ ਨਾ ਆ ਜਾਵੇ ਸਾਡੇ।
ਲੈ ਫੜ, ਲੈ ਫੜ, ਲੈ ਫੜ, ਲੈ ਫੜ।
ਕੋਈ ਨਹੀਂ ਲੈਂਦਾ।
ਆ ਹਟ ਜਾ।
ਉਹ ਨਹੀਂ ਯਾਰ, ਵਿਕਾਸ ਨੂੰ ਯਾਰ ਆਸਿਫ ਤੂੰ ਵੀ ਉਹੀ
ਆਹ ਕਰੀ
ਆ ਫੜ, ਆ ਫੜ, ਆ ਫੜ, ਆ ਫੜ, ਆ ਫੜ।
ਜਵਾਕਾਂ ਵਾਲਾ ਐਵੇਂ।
ਹੋ ਗਈ ਇਹਨਾਂ ਨੇ ਕਿਹਾ 70,000 ਦੀ ਬੱਕਰੀ।
ਜਾ, ਨਿਬੜ ਗਈਆਂ ਪੂਰੇ ਚ, ਪੂਰੇ ਚ ਹੋ ਗਈਆਂ, ਪੂਰੇ ਚ ਹੋ ਗਿਆ, ਪੂਰੇ ਚ।
ਆ ਚੁੱਪ ਕਰਕੇ ਰੱਖ ਲੈ ਉਹਨਾਂ ਨੂੰ 70,000 ਦੀ ਬੱਕਰੀ।
ਚੁੱਪ ਕਰ ਜਾ। ਲੈ ਪੈਸੇ ਗਿਣ, ਅਸਾਈ ਮੋੜ।
ਹੈਂ? ਉਰਾਂ ਹੋ ਜਾ, ਪੈਸੇ ਗਿਣ। ਹਾਂਜੀ, ਹਾਂ, ਮੈਨੂੰ ਪਤਾ ਸੀ, ਮੈਂ ਹੌਲੀ ਹੌਲੀ ਜਾਣਾ ਸੀ ਮਜਲ ਤੇ ਚੜ ਕੇ।
ਇੱਕ ਇੱਕ
ਫਿਰ ਐ ਛੇਤੀ ਮੈਂ ਵਪਾਰੀ ਨਹੀਂ ਮਰਾਇਆ ਜਾਂਦਾ, ਤੈਨੂੰ ਪਤਾ ਤਾਂ ਹੈ। ਜਦ ਆਪਾਂ ਲੈਨੇ ਆ ਉਦੋਂ ਤੈਨੂੰ ਵੀ ਪਤਾ ਹੈ।
ਇਹ ਲੈ ਗਿਆ ਬਸ।
ਆਓ ਜੀ।
ਫਿਰ ਕਾਹ ਕੋ ਇਤਨਾ ਚਿੱਲਾ ਪੁਕਾਰ ਕਰ ਰਹੇ? ਇਹ ਤਾਂ
ਸਲਾਮ ਅਲੈਕੁਮ। ਆ ਨਜ਼ੀਰ ਭਾਈ, ਲੈ ਗਿਣ ਬਈ।
ਆਪੀ ਗਿਣੀ ਜਾਊ, ਇਹਨੂੰ ਫੜਾ ਦੇ।
ਆਪੇ ਗਿਣ ਲੈ ਭਾਈ।
500 ਦਾ ਨੋਟ ਆਪਦਾ ਸਾਡਾ ਦੇ।
ਆਤੀ।
ਹਾਂ, ਬਸ ਆਪ ਹੀ ਗਿਣੀ ਜਾਊ।
ਇਹਨਾਂ ਦੇ ਸੌਦੇ ਕਰਨੇ ਨੇ। ਆ ਲਾ ਓਏ ਇੱਕ ਸਾਈਡ।
ਕੋਈ ਨਹੀਂ।
ਹੁਣ ਉੱਥੋਂ ਗਿਣ, ਪਰਾਂ ਤੋਂ ਗਿਣ।
ਆ ਵੇਖ ਤਾਂ
ਖੜ ਜਾ, ਖਾ ਲੈਣ ਦੇ ਮੜ ਜਾ, ਚੱਟ ਗਈਆਂ।
ਆ ਲੈ ਲਿਆ ਪੇਮੈਂਟ ਭਾਈ। ਸਾਰੀ ਇਕੱਠੀ ਪਾ ਦੇ।
ਕਿਹੜੀ ਕਿਹੜੀ ਨੇ ਬੱਕਰੀਆਂ ਦਾ?
ਓਏ ਉਧਰ ਕੱਢ ਲੈ।
ਉਹ ਦੇਖੋ ਤੇ ਕੈਮਰਾ ਮਾਰੋ, ਉਹ ਦੇਖੋ।
ਲਓ ਜੀ, ਆ ਬੱਕਰੀਆਂ।
ਪੰਜ ਬੱਚੇ ਆ, ਪੰਜ ਬੱਚੇ।
ਪੰਜ ਬੱਚੇ ਇਹਨਾਂ ਦੇ ਥੱਲੇ, ਬਹੁਤ ਵਧੀਆ।
ਦੋ ਉਹਦੇ ਥੱਲੇ ਨੇ, ਦੋ ਇਹਦੇ ਥੱਲੇ ਨੇ।
ਹਾਂ,
ਠੀਕ ਹੈ ਯਾ ਆਪਾਂ ਯਾਰ।
ਮੁੱਲ ਦੀ ਵੀਡੀਓ ਨਾ ਵਿੱਚ ਪਾ।